Canada ਵਿੱਚ ਨਵੇਂ ਆਏ ਹੋਏ ਇਮੀਗ੍ਰੈਂਟਸ ਦੇ ਲਈ ਇੱਕ ਨਿਵੇਕਲੀ ਪਹਿਲ ਕਰਦਿਆਂ ਸਕੋਸ਼ੀਆ ਬੈਂਕ ਦੇ ਵੱਲੋਂ ਗਾਹਕਾਂ ਨੂੰ ਕ੍ਰੈਡਿਟ ਕਾਰਡ ਦੀ ਅਰਜ਼ੀ ਡਿਜੀਟਲ ਤਰੀਕੇ ਦੇ ਨਾਲ ਦੇ ਸਕਣ ਦੀ ਸਹੂਲਤ ਦਿੱਤੀ ਜਾ ਰਹੀ ਹੈ। ਬੈਂਕ ਦਾ ਦਾਅਵਾ ਹੈ ਕਿ ਆਨਲਾਈਨ ਤਰੀਕੇ ਦੇ ਨਾਲ ਕ੍ਰੈਡਿਟ ਕਾਰਡ ਦੀ ਅਰਜ਼ੀ ਦੀ ਸਹੂਲਤ ਦੇਣ ਵਾਲਾ ਉਹ ਪਹਿਲਾ ਬੈਂਕ ਹੈ। ਸਕੋਸ਼ੀਆ ਬੈਂਕ ਦਾ ਕਹਿਣਾ ਹੈ ਕਿ ਨਵੇਂ ਆਏ ਹੋਏ ਇਮੀਗ੍ਰੈਂਟਸ ਦੀ ਸ਼੍ਰੇਣੀ ਵਿੱਚ ਪਰਮਾਨੈਂਟ ਰੈਜ਼ੀਡੈਂਟ ਤੋਂ ਇਲਾਵਾ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕ ਪਰਮਿਟ ਹੋਲਡਰ ਵੀ ਸ਼ਾਮਲ ਨੇ, ਜੋ Canada ਵਿੱਚ ਪੰਜ ਸਾਲ ਤੋਂ ਘੱਟ ਸਮੇਂ ਤੋਂ ਰਹਿ ਰਹੇ ਨੇ। ਸਥਾਨਕ ਮੀਡੀਆ ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਸਕੋਸ਼ੀਆ ਬੈਂਕ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਿੰਗਸਲੇ ਚੱਕ ਨੇ ਕਿਹਾ ਕਿ Canada ਆਉਣ ਵਾਲੇ ਨਵੇਂ ਪ੍ਰਵਾਸੀ ਆਨਲਾਈਨ ਚੈਕਿੰਗ, ਬਚਤ ਅਤੇ ਕ੍ਰੈਡਿਟ ਕਾਰਡ ਖਾਤੇ ਖੋਲ੍ਹ ਸਕਦੇ ਨੇ, ਜਿਹਦੇ ਨਾਲ ਬ੍ਰਾਂਚਾਂ ਵਿੱਚ ਜਾਣ ਦੀ ਜ਼ਰੂਰਤ ਘਟ ਜਾਂਦੀ ਹੈ। ਕਿੰਗਸਲੇ ਚੱਕ ਨੇ ਕਿਹਾ ਕਿ ਸੁਵਿਧਾ ਜਿੱਥੇ ਗਾਹਕਾਂ ਦੇ ਲਈ ਆਰਾਮਦਾਇਕ ਹੋਵੇਗੀ, ਉੱਥੇ ਹੀ ਤੇਜ਼ ਸੇਵਾ ਵੀ ਮਿਲ ਸਕੇਗੀ। ਨਵੇਂ ਆਉਣ ਵਾਲੇ ਪ੍ਰਵਾਸੀਆਂ ਨੂੰ ਕ੍ਰੈਡਿਟ ਕਾਰਡ ਦੇਣ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਕਿੰਗਸਲੇ ਚੱਕ ਨੇ ਦੱਸਿਆ ਕਿ ਉਹਨਾਂ ਦੇ ਬੈਂਕ ਵੱਲੋਂ ਕ੍ਰੈਡਿਟ ਵਿਸ਼ਲੇਸ਼ਣ ਕੰਪਨੀ ਨੋਵਾ ਕ੍ਰੈਡਿਟ ਦੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਭਾਈਵਾਲੀ ਕੀਤੀ ਗਈ ਸੀ।